ਲੰਘੇ ਦਿਨੀ ਮਸਤੂਆਣਾ ਸਾਹਿਬ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ। ਅਠਾਨਵੇਂ ਸਾਲਾਂ ਬਰਸੀ ਸੰਤ ਬਾਬਾ ਅਤਰ ਸਿੰਘ ਦੀ ਮਨਾਈ ਗਈ। ਉਸ ਬਰਸੀ ਸਮਾਗਮ ਦੇ ਵਿੱਚ ਬੜੀਆਂ ਜਥੇਬੰਦੀਆਂ ਪਹੁੰਚੀਆਂ, ਨਾ ਸਿਰਫ ਜਥੇਬੰਦੀਆਂ ਸਗੋਂ ਸਿਆਸੀ ਜਮਾਤਾਂ ਵੀ ਪਹੁੰਚੀਆਂ। ਉਸੇ ਇਕੱਠ ਦੇ ਵਿੱਚ ਸੰਬੋਧਨ ਕਰਨ ਗਏ ਗਿਆਨੀ ਹਰਪ੍ਰੀਤ ਸਿੰਘ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਇਸ ਵੇਲੇ ਸਸਪੈਂਡਡ ਕਹਿ ਸਕਦੇ ਹਾਂ, ਸਸਪੈਂਡ ਕੀਤਾ ਹੋਇਆ ਉਹਨਾਂ ਨੂੰ ਔਰ ਉਹਨਾਂ ਦੀ ਜਾਂਚ ਚੱਲਦੀ ਪਈ ਹੈ। ਹੁਣ ਇੱਥੇ ਆ ਕੇ ਇੱਕ ਸਟੇਟਮੈਂਟ ਆ ਜਾਂਦੀ ਹੈ ਪੱਤਰਕਾਰਾਂ ਦੀ ਸਾਹਮਣੇ। ਸੀਨੀਅਰ ਪੱਤਰਕਾਰ ਇੱਕ ਸਟੇਟਮੈਂਟ ਦਿੰਦੇ ਨੇ, ਕਹਿੰਦੇ ਇੱਕ ਪਾਸੇ ਤਾਂ ਜਾਂਚ ਚੱਲ ਰਹੀ ਹੈ, ਇੱਕ ਪਾਸੇ ਖਿਲਾਫਤ ਹੋ ਰਹੀ ਹੈ ਤੇ ਇੱਕ ਪਾਸੇ ਮਸਤੂਆਣਾ ਸਾਹਿਬ ਦੇ ਵਿੱਚ ਜਥੇਦਾਰ ਅਕਾਲੀ ਫੂਲਾ ਸਿੰਘ ਦਾ ਖਿਤਾਬ ਦੇ ਦਿੱਤਾ। ਹੁਣ ਇਹਨਾਂ ਮਸਲਿਆਂ ਨੂੰ ਲੈ ਕੇ ਬਹੁਤ ਸਾਰੀਆਂ ਤਕਰੀਰਾਂ ਹੋ ਸਕਦੀਆਂ ਨੇ। ਜਾਂਚ ਜਿਹੜੀ ਹੈ ਉਸ ਨੂੰ ਸਹੀ ਜਾਂ ਗਲਤ ਠਹਿਰਾਇਆ ਜਾ ਸਕਦਾ ਹੈ, ਅਕਾਲੀ ਫੂਲਾ ਸਿੰਘ ਦੇ ਦਿੱਤੇ ਖਿਤਾਬ ਨੂੰ ਸਹੀ ਜਾਂ ਗਲਤ ਠਹਿਰਾਇਆ ਜਾ ਸਕਦਾ ਹੈ, ਪਰ ਇੱਥੇ ਵਿਚਾਰਨਾ ਜ਼ਰੂਰੀ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਦਾ ਜਿਹੜਾ ਖਿਤਾਬ ਦਿੱਤਾ ਗਿਆ ਉਹ ਵਾਜਬ ਹੈ ਕਿ ਨਹੀਂ। ਇਹ ਅਸੀਂ ਨਹੀਂ ਕਹਿ ਰਹੇ, ਸੀਨੀਅਰ ਪੱਤਰਕਾਰ ਇਹਦੇ ਉੱਤੇ ਕਿਤੇ ਨਾ ਕਿਤੇ ਇਤਰਾਜ਼ ਕਰਦੇ ਨਜ਼ਰ ਆਏ ਨੇ। ਇੱਕ ਨਿੱਜੀ ਚੈਨਲ ਨੂੰ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ ਨੇ ਇੱਕ ਇੰਟਰਵਿਊ ਦਿੱਤੀ। ਉਹਨਾਂ ਨੇ ਆਪਣੀਆਂ ਗੱਲਾਂ ਦੇ ਵਿੱਚ ਜ਼ਿਕਰ ਕੀਤਾ ਕਿ ਜਥੇਦਾਰ ਸਾਹਿਬ ਹੁਣ ਹੀ ਬੜੇ ਸਿੱਧੇ ਤੌਰ ਦੇ ਉੱਤੇ ਬਿਆਨ ਦਿੰਦੇ ਪਏ ਨੇ, ਇਸ ਤੋਂ ਪਹਿਲਾਂ ਤੋਂ ਕਹਿੰਦੇ ਕਿ ਇੱਕ ਪਰਟੀਕੂਲਰ ਸਿਆਸੀ ਜਮਾਤ ਦੇ ਨਾਲ ਤਾਲੁਕ ਰੱਖਦੇ ਰਹੇ ਨੇ। ਇਹ ਗੱਲਾਂ ਗਿਆਨੀ ਰਣਜੀਤ ਸਿੰਘ ਵੀ ਵਕਤ ਤੋਂ ਵਕਤ ਕਹਿੰਦੇ ਆਏ ਨੇ। ਹਾਲਾਂਕਿ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਬਾਕਾਇਦਾ ਕੁਝ ਵੀਡੀਓਜ਼ ਵੀ ਨਸ਼ਰ ਕੀਤੀਆਂ ਨੇ, ਜਿਨ੍ਹਾਂ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੋ ਹਜ਼ਾਰ ਬਾਈ ਦੇ ਵਿੱਚ ਭਾਸ਼ਣ ਦਿੰਦੇ ਨੇ ਔਰ ਸਾਹਮਣੇ ਬੈਠੇ ਹੁੰਦੇ ਨੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਬਾਕੀ ਜਿਹੜੇ ਪੈਰੋਕਾਰ। ਉਸ ਵੇਲੇ ਜਿਹੜਾ ਭਾਸ਼ਣ ਹੁੰਦਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ, ਉਹ ਬੜਾ ਅਲੱਗਾ ਕਿਸਮ ਦਾ ਹੁੰਦਾ ਹੁਣ ਦੇ ਹਾਲਾਤਾਂ ਤੋਂ। ਜ਼ਾਹਿਰ ਤੈਨੂੰ ਉਸ ਵੇਲੇ ਉਹੋ ਜਿਹੀ ਸਿਚੁਏਸ਼ਨ ਨਹੀਂ ਸੀ, ਉਸ ਵੇਲੇ ਉਹੋ ਜਿਹੇ ਹਾਲਾਤ ਨਹੀਂ ਸੀ ਔਰ ਹੁਣ ਜਿਹੜੇ ਹਾਲਾਤ ਬਣ ਗਏ ਨੇ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਆਪ ਘਿਰੇ ਹੋਏ ਨੇ, ਉਹਨਾਂ ਦੇ ਉੱਤੇ ਇਲਜ਼ਾਮ ਹੈਗੇ ਨੇ ਉਹਨਾਂ ਦੇ ਆਪਣੇ ਲਾਏ ਸਾਂਢੂ ਵੱਲੋਂ। ਖੈਰ ਉਹ ਉਹ ਟੌਪਿਕ ਵੀ ਡਿਬੇਟੇਬਲ ਹੈਗਾ, ਉਸ ਚੀਜ਼ ਨੂੰ ਲੈ ਕੇ ਵੀ ਵਕੀਲ ਤੱਕ ਇਹ ਦਾਅਵਾ ਕਰ ਦਿੰਦੇ ਨੇ ਕਿ ਇਹ ਮਾਮਲਾ ਜਿਹੜਾ ਉਹ ਫਰਜ਼ੀ ਬਣਾਇਆ ਜਾ ਰਿਹਾ, ਪਰ ਇਸ ਇਸ ਦੇ ਬਾਵਜੂਦ ਜੋ ਸਿਚੁਏਸ਼ਨ ਇਸ ਵੇਲੇ ਖੜੀ ਹੈ ਉਸ ਉੱਤੇ ਜੇ ਤਵੱਜੋ ਦਈਏ ਕਿਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਵਾਲਾ ਖਿਤਾਬ ਦੇ ਦਿੱਤਾ ਗਿਆ। ਹੁਣ ਗਿਆਨੀ ਰਣਜੀਤ ਸਿੰਘ ਦਾ ਜ਼ਿਕਰ ਕਰਦੇ ਹਾਂ। ਗਿਆਨੀ ਰਣਜੀਤ ਸਿੰਘ ਆਪਣੇ ਕਈ ਭਾਸ਼ਣਾਂ ਦੇ ਵਿੱਚ ਜ਼ਿਕਰ ਕਰਦੇ ਨੇ, ਆਪਣੀਆਂ ਕਈ ਬਾਈਟਸ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਹੋਈਆਂ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਭਾਸ਼ਣ ਜਿਹੜੇ ਨੇ ਉਹ ਬੜੇ ਸਿਆਸਤ ਤੋਂ ਪ੍ਰੇਰਿਤ ਰਹੇ ਨੇ ਪਹਿਲਾਂ। ਹਾਲਾਂਕਿ ਉਹਨਾਂ ਨੇ ਇੱਕ ਵੀਡੀਓ ਬਾਈਟ ਪਾਈ ਵੀ ਹੋਈ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ, ਜਿਹਦੇ ਵਿੱਚ ਉਹ ਗਿਆਨੀ ਹਰਪ੍ਰੀਤ ਸਿੰਘ ਇਸ ਤਰ੍ਹਾਂ ਸ਼ਬਦਾਵਲੀ ਵਰਤਦੇ ਸੁਣਾਈ ਦਿੱਤੇ ਕਿ ਹੁਣ ਕਈ ਲੋਕਾਂ ਨੂੰ ਢਿੱਡ ਪੀੜ ਹੋਏਗੀ ਤੇ ਕਹਿਣਗੇ ਕਿ ਇਹ ਸਿਆਸੀ ਗੱਲਾਂ ਕੀਤੀਆਂ ਗਈਆਂ ਪੰਥਕ ਸਟੇਜ ਦੇ ਉੱਤੇ। ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨ ਨੇ ਇਹ ਦੋ ਹਜ਼ਾਰ ਬਾਈ ਦੇ ਵਿੱਚ। ਤੇ ਉਸ ਤੋਂ ਬਾਅਦ ਕਹਿੰਦੇ ਆ ਕਿ ਉਹ ਲੋਕ ਆਪਣੇ ਢਿੱਡ ਪੀੜ ਦਾ ਇਲਾਜ ਕਰ ਲੈਣ। ਸਾਹਮਣੇ ਬੈਠੇ ਹੁੰਦੇ ਨੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ।
ਗਿਆਨੀ ਰਣਜੀਤ ਸਿੰਘ ਇਸੇ ਗੱਲ ਦਾ ਜ਼ਿਕਰ ਕਰਦੇ ਆ ਕਿ ਪਹਿਲਾਂ ਉਹਨਾਂ ਦੀ ਹਮਾਇਤ ਕੀਤੀ ਗਈ, ਹੁਣ ਜਦੋਂ ਹਾਲਾਤ ਵਿਪਰੀਤ ਹੋ ਗਏ ਤੇ ਹੁਣ ਗੱਲਾਂ ਉਜਾਗਰ ਹੋ ਰਹੀਆਂ ਨੇ। ਸਵਾਲ ਇੱਥੇ ਹੁਣ ਵੀ ਉਹੀ ਹੈ, ਜੇ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਹੁਣ ਤੱਕ ਦਾ ਸਮਾਂ ਦੇਖੀਏ ਤਾਂ ਕੀ ਤੁਹਾਨੂੰ ਐਂ ਲੱਗਦਾ ਹੈ ਕਿ ਜਿਹੜਾ ਖਿਤਾਬ ਦਿੱਤਾ ਗਿਆ ਉਹ ਵਾਜਬ ਹੈ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਬਣੇ ਰਹੋ one india punjabi.